ਮੈਂ ਜਦੋਂ ਗਾਉਣ ਲੱਗਿਆ ਸੀ ਉਦੋਂ ਅ, ਅਕਾਲੀ ਗੌਰਮੈਂਟ ਸੀ, ਉਹਨਾਂ 'ਚ ਇਹ ਸਾਰੇ ਮੇਰੇ ਨਿੱਜੀ ਸੱਜਣ ਸੀ। ਪੰਜ ਸਾਲ ਉਹ ਕਹਿ ਦੇਣ ਵੀ ਮੈਂ ਉਹਨਾਂ ਨੂੰ ਮਿਲਿਆ ਕਿਸੇ ਕੰਮ ਲਈ। ਫਿਰ ਜਦੋਂ ਅ, ਕਾਂਗਰਸ ਨਹੀਂ ਕਰ ਲੈਣ ਦੇ ਗੱਲ, ਫਿਰ ਬੰਦੇ ਨੂੰ ਐਂ ਲੱਗੂਗਾ ਵੀ ਮੈਂ ਗੱਲ ਤਾਂ ਅਰਮਾਨ ਨਾ ਵਿੱਚ ਰਹਿ ਜੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਫਿਰ ਜਦੋਂ ਅ, ਉਹਨਾਂ ਦੀ ਚੜ੍ਹਤ ਸੀ, ਫਿਰ ਦੂਜੀ ਆਪੋਜੀਸ਼ਨ ਸੀ, ਉਹ ਸਾਡੇ ਪਿੰਡ ਸਪੈਸ਼ਲ ਆਏ ਕਿਉਂਕਿ ਉਹ ਪੈਰ ਨਹੀਂ ਸੀ ਲੱਗ ਰਹੇ। ਤਾਂ ਇਹ ਸਾਰੇ ਚੰਨੀ ਹੋਰੀ ਸਾਰੇ ਸਾਡੇ ਨਿੱਜੀ ਸੱਜਣ ਸੀ। ਉਹ ਕਹਿੰਦੇ ਵੀ ਜੇ ਟੂਰਨਾਮੈਂਟ ਚਲੇ ਜਾਓ, ਉੱਥੇ ਬੱਲੇ ਬੱਲੇ ਬਹੁਤ ਹੋਊਗੀ। ਇੱਕ ਕੈਪਟਨ ਸਾਹਿਬ ਉਦੋਂ ਮੈਨੂੰ ਲੱਗਦੀ ਸ਼ਾਇਦ ਜਾਂਦੇ ਨਹੀਂ ਸੀ ਕਿਤੇ, ਪਹਿਲੀ ਵਾਰੀ ਸਾਡੇ ਪਿੰਡ ਆ ਕੇ ਤਿੰਨ ਘੰਟੇ ਬੈਠੇ ਰਹੇ। ਮੈਂ ਉਹਨਾਂ ਕੋਲ ਵੀ ਨਹੀਂ ਕਦੇ ਗਿਆ। ਮੇਰਾ ਨਰੋਲ ਕੰਮ ਮਿਊਜ਼ਿਕ ਨਾਲ ਰਿਲੇਟਡ ਹੈ ਔਰ ਨਾ ਮੈਨੂੰ ਸਿਆਸਤ ਆਉਂਦੀ ਹੈ, ਨਾ ਮੈਂ ਆਪਦੇ ਨਿੱਜੀ ਕੰਮ ਲਈ ਕਦੇ ਕਿਸੇ ਨੂੰ ਫੋਨ ਕਰਿਆ। ਤੁਸੀਂ ਕਦੇ ਵੀ ਦੇਖੋਗੇ, ਕਦੇ ਵੀ ਸ਼ਾਮਲ ਨਹੀਂ ਹੋਊਂਗਾ ਮੈਂ ਸਿਆਸਤ 'ਚ। ਜੇ ਹੋਊਂਗਾ ਫਿਰ ਤੁਹਾਨੂੰ ਪਤਾ ਲੱਗ ਜੂ, ਪਰ ਅਜੇ ਮੇਰਾ ਕੋਈ ਵਿਚਾਰ ਨਹੀਂ। ਮੇਰਾ ਕੰਮ ਹੈ ਕਿ ਮੈਨੂੰ ਨੇਚਰ ਨੇ ਡਿਊਟੀ ਮਦਰ ਨੇ ਲਾਈ ਹੈ ਕਿ ਮੈਂ ਲਿਖ ਕੇ ਗਾ ਸਕਦਾ ਔਰ ਗਾ ਕੇ ਹਕੂਕ ਦੀ ਗੱਲ ਕਰ ਸਕਦਾ। ਬਸ ਮੇਰਾ ਇਹੀ ਫਲਸਫਾ ਤੇ ਇਹੀ ਕੰਮ ਹੈ ਮੇਰਾ।
ਫਿਰ ਦੋ ਬੋਲ ਹੀ ਸੁਣਾ ਦਿਓ ਜੀ।
ਨਹੀਂ ਨਹੀਂ ਹਾਂ ਐ ਨਹੀਂ।
ਤੁਸੀਂ ਨਾ ਕੋਈ ਇੱਕ ਭਾਈ ਸਾਹਿਬ ਕੋਈ ਪੰਜਾਬ ਦੀ ਗੱਲ ਕਰ ਰਹੇ ਸੀ ਨਾ ਜੀ, ਉਹ ਮੈਂ ਤੁਹਾਨੂੰ ਕਲੈਰੀ ਕਰ ਕਰਨਾ ਚਾਹੁੰਦਾ ਜਿਸ
ਅੱਜ ਆਪਾਂ ਪੀ ਯੂ ਐਨ ਲਿਖਦੇ ਹਾਂ ਤਾਂ ਆਪਾਂ ਪੀ ਏ ਐਨ ਦੀ ਸ਼ੁਰੂਆਤ ਕਰੀਏ।
ਕਰੀਏ।
ਕਰੀਏ ਬਿਲਕੁਲ।
ਜੀ ਜੀ ਜੀ, ਕੋਈ ਨਹੀਂ, ਅਸੀਂ ਆਪਦੇ ਘਰ ਤੇ ਲਿਖਾ ਦਾਂਗੇ ਪੱਕਾ ਹੀ ਜਾ ਕੇ, ਪੱਕਾ
ਡਨ ਹੋ ਗਿਆ, ਡਨ ਹੋ ਗਿਆ।
ਨਹੀਂ, ਇਹ ਠੀਕ ਗੱਲ ਹੈ।
ਵਾਅਦਾ ਰਿਹਾ ਸ਼ੇਖੂਪੁਰੇ ਦਾ।
ਮਾਨ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਸਾਊਥ ਦੇ ਸਿਨੇਮਾ ਦੀ ਗੱਲ ਕੀਤੀ, ਉਸੇ ਤਰ੍ਹਾਂ ਕੀ ਆਪਾਂ ਪੰਜਾਬ ਦੇ ਸਿਨੇਮੇ ਨੂੰ, ਜਿਸ ਤਰ੍ਹਾਂ ਕਿ ਸਾਊਥ ਦਾ ਸਿਨੇਮਾ ਆਪਣਾ ਕਲਚਰ ਪ੍ਰਮੋਟ ਕਰਦਾ, ਤੇ ਅਸੀਂ ਇਸ ਤੋਂ ਇਲਾਵਾ ਵੀ ਕੋਈ ਹੋਰ ਕਲਚਰਲ ਐਕਟੀਵਿਟੀ ਨੂੰ ਪ੍ਰਮੋਟ ਕਰਨ ਦੀਆਂ ਫਿਲਮਾਂ ਅੱਗੇ ਲਿਆਵਾਂਗੇ?
ਜੀ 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 ਜੀ, ਅਮ, ਇਹ ਨਾ ਡਿਪੈਂਡ ਕਰਦਾ ਜੀ, ਜਦੋਂ ਆਪਾਂ ਮਿਲ ਬੈਠ ਕੇ ਸਬਜੈਕਟ ਫਾਈਨਲ ਕਰਦੇ ਹਾਂ, ਸਬਜੈਕਟ ਕਿਸ ਤਰ੍ਹਾਂ ਦਾ, ਫਿਲਮ ਇੱਕ ਕਲਪਨਾ ਹੈ ਜਾਂ ਇੱਕ ਰੀਅਲ ਸਟੋਰੀ ਹੈ, ਬਟ ਦੋ ਘੰਟੇ ਲਈ ਉਸ ਕਲਪਨਾ ਦੀ ਜਿਹੜੀ ਉਡਾਨ ਹੈ ਉਹ ਤੁਹਾਡੇ ਤੱਕ ਲੈ ਕੇ ਆਉਣੀ ਔਰ ਤੁਹਾਨੂੰ ਬਿਠਾ ਕੇ ਮਨੋਰੰਜਨ ਕਰਨਾ।
ਜੀ, ਰਾਈਟ, ਜੀ ਜੀ ਜੀ
ਇਹ ਇਹ ਡਿਪੈਂਡ ਕਰਦਾ ਕਿ ਪੂਰੀ ਟੀਮ ਕਿਸ ਤਰ੍ਹਾਂ ਦਾ ਡਿਸੀਜਨ ਲੈਂਦੀ ਹੈ। ਸੁੱਚਾ ਸੂਰਮਾ ਸਾਹਿਬ ਦੀ ਜਿਹੜੀ ਗਾਥਾ ਹੈ, ਇਹ ਇਹਦੀ ਰਿਸਰਚ ਬਹੁਤ ਲੰਬੀ ਚੌੜੀ ਕਰਕੇ ਤਾਂ ਕਿ ਬਰੀਕੀ ਨਾਲ ਹਰ ਚੀਜ਼ ਤੁਹਾਨੂੰ ਦਿਖਾ ਸਕੀਏ। ਬਟ ਕਈ ਚੀਜ਼ਾਂ ਵਰਬਲੀ ਮਿਲ ਤਾਂ ਜਾਂਦੀਆਂ, ਉਹਨਾਂ ਦਾ ਕੋਈ ਸੰਕੇਤਕ ਵੀ ਨਹੀਂ ਮਿਲਦਾ, ਕੁਛ ਵੀ ਨਹੀਂ ਮਿਲਦਾ, ਉਹ ਫਿਰ ਬਹੁਤ ਛੋਟੀ ਹੋ ਜਾਂਦੀ ਹੈ, ਉਹਦੇ 'ਚ ਫਿਰ ਕਲਪਨਾ ਕਰਨੀ ਫਿਰ ਔਖਾ, ਕਲੀਸ਼ਾ ਔਖਾ ਹੋ ਜਾਂਦਾ।
ਜੀ। ਨਹੀਂ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦਾ ਯੂਥ ਜਿਹੜਾ ਹੈ ਉਹ ਫਿਲਮਾਂ ਤੋਂ ਸੇਧ ਲੈਂਦਾ, ਤੇ ਯਾਨੀ ਕਿ ਅਸੀਂ ਫਿਲਮਾਂ ਦੇ ਰਾਹੀਂ ਯੂਥ ਨੂੰ ਕੋਈ ਐਸਾ ਸੰਦੇਸ਼ ਦਈਏ ਜਿਹੜਾ ਅਸੀਂ ਆਪਣਾ ਪੁਰਾਤਨ ਜਿਹੜੀ ਵਿਰਾਸਤ ਹੈ ਉਸ ਨੂੰ ਕਾਇਮ ਰੱਖ ਸਕੀਏ।
ਦੇਖੋ, ਹਰ ਹਰ ਫਿਲਮ ਦਾ ਸਬਜੈਕਟ ਦੇ ਹਿਸਾਬ ਨਾਲ ਹੀ ਹੈ। ਦੇਖੋ, ਇੱਕ ਚੀਜ਼ ਤਾਂ ਦਿਮਾਗ 'ਚ ਪਾ ਲਓ, ਹਰ ਗੀਤ ਜਾਂ ਹਰ ਫਿਲਮ ਮੈਸੇਜ ਨਹੀਂ ਦਿਆ ਕਰਦੀ। ਜਿੱਦਾਂ ਹੁਣ ਤੁਸੀਂ ਪ੍ਰੈਸ ਵਾਲੇ ਹੋ, ਖਬਰਾਂ ਲਾਉਂਦੇ ਹੋ, ਤੁਹਾਡੀ ਹਰ ਖਬਰ ਕੋਈ ਮਤਲਬ ਮੈਸੇਜ ਥੋੜ੍ਹੀ ਦਿੰਦੀ ਹੈ। ਕਈ ਵਾਰੀ ਤੁਸੀਂ ਦੂਜੀ ਵੀ ਲਾ ਦਿੰਦੇ, ਚੱਕ ਲਓ ਧਰ ਲਓ,
ਬਿਲਕੁਲ।
ਕਈ ਵਾਰੀ ਹੈਡਿੰਗ ਕੋਈ ਹੋਰ ਹੁੰਦਾ, ਥੱਲੇ ਕੁਛ ਹੋਰ ਹੀ ਹੁੰਦਾ। ਇੱਦਾਂ ਵਾਲ ਪਟਾਈ ਤੁਹਾਡੇ ਚੱਕਰ 'ਚ ਵੀ ਕਈ ਹੋ ਜਾਂਦੇ ਆ, ਫੋਨ ਇੱਕ ਦੂਜੇ ਨੂੰ ਲਾ ਲੈਂਦੇ ਹੈ ਨਾ। ਇਹਦਾ ਮਤਲਬ ਡਿਪੈਂਡ ਕਰਦਾ, ਜਿੱਦਾਂ ਹੁਣ ਇਹ ਕਹਾਣੀ ਹੈ, ਇਹਦਾ ਵਿਸ਼ਾ ਯਾਰੀ ਦੋਸਤੀ ਹੈ ਔਰ ਇਨਸਾਨੀ ਰਿਸ਼ਤੇ ਹੈ।
ਜੀ ਜੀ ਜੀ
ਹੁਣ ਇਹ ਇਹਦਾ ਬੇਸਿਕਲੀ ਦੇਖੋ, ਤੁਹਾਨੂੰ ਤੁਸੀਂ ਇੱਕ ਪੂਰੀ ਕਿਤਾਬ ਪੜ੍ਹਦੇ ਹੋ, ਕਿ ਉਹ ਜਿਹੜੀ ਕਿਤਾਬ ਸਾਰੇ ਉਹ ਬੰਦੇ ਪੜ੍ਹਦੇ ਆ, ਹਰ ਬੰਦੇ ਨੂੰ ਤਾਂ ਸੇਧ ਨਹੀਂ ਮਿਲਦੀ ਔਰ ਗੁਰਗਿਆਨੀ ਤਾਂ ਸਾਰੇ ਤਾਂ ਨਹੀਂ ਹੋ ਜਾਂਦੇ।
ਜੀ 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 ਬਿਲਕੁਲ
ਕਿਸੇ ਨੇ ਨੇ ਪੜ੍ਹ ਕੇ ਉਸ ਕਿਤਾਬ ਦੀਆਂ ਚੀਜ਼ਾਂ, ਜਿੱਦਾਂ ਹੁਣ ਗੁਰੂ ਘਰੇ ਹੈ, ਦੋ ਤਰ੍ਹਾਂ ਨਾਲ ਤੁਸੀਂ ਸ਼ਰਧਾ ਪ੍ਰਗਟ ਕਰਦੇ ਹੋ, ਗੁਰੂ ਘਰ ਆ, ਹਿੰਦੂ ਹੋ ਜਾਂ ਕਿਸੇ ਵੀ ਧਰਮ ਨਾਲ ਰਿਲੇਟਡ ਹੋ।
ਜੀ।
ਜਾਂ ਤਾਂ ਤੁਸੀਂ ਸਰੈਂਡਰ ਕਰ ਦਿੰਦੇ ਹੋ ਵੀ ਆਪਣਾ ਮੱਥਾ ਟੇਕ ਕੇ ਸਰੈਂਡਰ ਕਰਤਾ, ਕੋਈ ਸਵਾਲ ਜਵਾਬ ਹੈ ਹੀ ਨਹੀਂ। ਇੱਕ ਦੂਜੀ ਸ਼ਰਧਾ ਇਹ ਹੈ ਕਿ ਉਹ ਫਿਲੋਸਫੀ ਨੂੰ ਪੜ੍ਹ ਕੇ ਉਹਦੇ 'ਤੇ ਵਰਕ ਕਰਨਾ। ਦੋ ਤਰ੍ਹਾਂ ਨਾਲ ਹੁੰਦਾ। ਹੁਣ ਦੁਨੀਆ ਦੇ ਸਿਮਿਲਰ ਬ੍ਰੇਨਸ ਨਹੀਂ ਹੁੰਦੇ, ਅਲੱਗ-ਅਲੱਗ ਤਰ੍ਹਾਂ ਦੇ ਬ੍ਰੇਨ ਹੈ। ਮੰਨ ਲਓ ਤੁਸੀਂ ਇੱਕ ਕੰਮ 'ਚ ਲੱਗੇ ਹੋਏ ਔਰ ਤੁਹਾਡੇ ਕੋਲ ਕਿੱਤਾ ਅਤੇ ਰੁਜ਼ਗਾਰ ਹੈ, ਤੁਹਾਡੇ ਲਈ ਬਹੁਤ ਸੌਖਾ ਕਿਉਂਕਿ ਤੁਸੀਂ ਆਪਣੇ ਰੁਜ਼ਗਾਰ 'ਤੇ ਜਾਣਾ, ਤੁਹਾਡੇ ਕੋਲ ਕੰਮ ਹੈ। ਤੁਸੀਂ ਸਵੇਰੇ ਆਪ ਦਾ ਜਿਹੜਾ ਵੀ ਤੁਹਾਡਾ ਸਪਿਰਚੁਅਲ ਗੁਰੂ ਆ, ਉਹਨਾਂ ਨੂੰ ਤੁਸੀਂ ਮੱਥਾ ਟੇਕਦੇ ਹੋ ਅਤੇ ਆਪਦੇ ਕੰਮ 'ਤੇ ਆਪਦਾ ਲੰਘ ਜਾਂਦੇ ਹੋ ਬੈਲ ਖੜਕਾ ਕੇ। ਬਟ ਇੱਕ ਬੰਦਾ ਜਿਹੜਾ ਜੱਦੋ ਜਹਿਦ ਕਰਦਾ, ਉਹਦੇ ਪੱਲੇ ਕੁਛ ਨਹੀਂ ਪੈਂਦਾ, ਫਿਰ ਉਹ ਉਹਨਾਂ ਵਿਚਾਰਾਂ ਨੂੰ ਪੜ੍ਹ ਕੇ ਤਰਕ ਕਰਦਾ ਆਪਦੇ ਆਪ ਨਾਲ ਅਤੇ ਨੇਚਰ ਮਦਰ ਨਾਲ। ਇਹ ਇੱਕ ਦੂਜਾ ਰੂਟ ਹੈ। ਸੋ ਸਾਰੀਆਂ ਫਿਲਮਾਂ 'ਚੋਂ ਨਹੀਂ ਹੋ ਸਕਦਾ। ਹਾਂ, ਇਸ ਫਿਲਮ ਦਾ ਜਿਹੜਾ ਮੰਤਵ ਉਹਦੇ 'ਚ ਇਹ ਇਨਸਾਨੀ ਰਿਸ਼ਤੇ ਕਿੰਨੇ ਜ਼ਰੂਰੀ ਹੈ। ਇੱਕ ਛੋਟੀ ਜਿਹੀ ਭੁੱਲ ਤੁਹਾਨੂੰ ਕਿੱਥੇ ਲੈ ਜਾਂਦੀ ਹੈ। ਇੱਕ ਜਿਹੜੀ ਸਾਰੀ ਉਮਰ ਦੀ ਸਾਂਝ ਸਾਂਝ ਅਤੇ ਯਾਰੀ ਹੁੰਦੀ ਹੈ, ਉਹ ਕਿਰਦਾਰ 'ਤੇ ਆ ਕੇ ਕਿਵੇਂ ਖਤਮ ਹੋ ਜਾਂਦੀ ਹੈ।
ਫਿਰ ਕੋਸ਼ਿਸ਼ ਤੇ ਕੀਤੀ ਜਾ ਸਕਦੀ ਹੈ ਅਸੀਂ ਇਹੋ ਜਿਹਾ ਕੋਈ ਕੰਸੈਪਟ ਲਈਏ ਜਿਸ ਤਰ੍ਹਾਂ ਯੂਥ ਨੂੰ ਕੋਈ ਮੈਸੇਜ ਦਿੱਤਾ ਜਾਵੇ ਐਕਚੁਅਲੀ ਇਨ ਫਿਊਚਰ।
ਤੁ ਤੁਸੀਂ ਮੇਰੇ ਗਾਣੇ ਸੁਣ ਲਿਆ ਕਰੋ ਕਦੇ ਕਦੇ।
ਮਾਨ ਸਾਹਿਬ, ਤੁਹਾਡੇ ਫੈਨ ਹੋਣਗੇ।
ਵੈ ਹੁਣ ਤਾਂ ਤੁਸੀਂ ਮਤਲਬ ਪੈਸੇ ਵੀ ਨਹੀਂ ਲਾਉਣੇ, ਹੁਣ ਤਾਂ YouTube 'ਤੇ ਮੁਫਤ ਵਾਲਾ ਹੀ ਕੰਮ ਹੈ। ਬਸ ਜਾਣੀ ਜਾਂ ਕਿਤੇ ਆਪਣਾ ਘਰੇ ਪਰਿਵਾਰ 'ਚ ਬੈਠੇ ਹੋ ਜਾਂ ਕਿਤੇ ਕਮਰੇ 'ਚ ਬੈਠੇ ਹੋ, ਮਾੜਾ ਜਿਹਾ ਲਾ ਲਿਆ ਕਰੋ।
ਜੀ ਜੀ
ਪਿਛਲੇ ਪੱਚੀ ਸਾਲ 'ਚੋਂ ਸਾਰੇ ਗਾਣੇ ਸੁਣਿਓ, ਤੁਹਾਨੂੰ ਰੋਮਾਂਟਿਕ ਗਾਣੇ 'ਚ ਵੀ ਕੋਈ ਨਾ ਕੋਈ ਦਰਦ ਦੀ, ਕਿਸਾਨੀ ਦੀ ਜਾਂ ਮਜ਼ਦੂਰ ਦੀ ਲਾਈਨ ਮਿਲੂਗੀ। ਹਰ ਹਰ ਚੌਥੇ ਗਾਣੇ 'ਚ ਤਾਂ ਮਿਲੂਗਾ ਹੀ ਮਿਲੂਗਾ।
ਮਾਨ ਸਾਹਿਬ, ਕਾਫੀ ਤੁਹਾਡੇ ਵਿੱਚ ਫੈਨ ਵੀ ਹੋਣਗੇ, ਕੋਈ ਦੋ ਅਹ, ਬੋਲ ਜਿਹੜੇ ਕੋਈ ਵੀ ਕਿਸੇ ਵੀ ਗਾਣੇ ਤੇ ਸੁਣਾ ਦਿਓ।
ਨਾ, ਮੈਂ ਗੱਲਾਂ ਕਰਨਾ ਹੈ, ਮੈਂ ਗਾਉਣ ਗੁਣ ਗਾਣ ਤਾਂ ਫਿਰ ਮੈਂ ਖਾੜਾ ਹੀ ਲਾ ਜੂੰਗਾ ਤੁਹਾਡੇ ਉਰੇ ਫਿਰ।